ਲੈ ਵੀ ਭਲਵਾਨੋ, ਟਾਈਮ ਹੋ ਗਿਆ ਸਵੇਰ ਦੇ ਸਾਢੇ ਛੇ ਤੇ ਤਰੀਕ ਅੱਜ ਹੈਗੀ ਇੱਕੀ ਫਰਵਰੀ। ਅੱਜ ਆਪਾਂ ਚੱਲੇ ਆ ਸਪੀਤੀ, ਵਿੰਟਰ ਸਪੀਤੀ। ਊਂ ਤਾਂ ਗਰਮੀਆਂ 'ਚ ਤਾਂ ਲੋਕ ਸਾਰੇ ਜਾਂਦੇ ਆ, ਪਰ ਆਪਾਂ ਅੱਜ ਪਹਿਲੀ ਵਾਰ ਠੰਡ 'ਚ ਚੱਲੇ ਆ। ਵੇਖਦੇ ਬਰਫਾਂ ਦਾ ਕੀ ਮਾਹੌਲ ਹੈ। ਤੇ ਨਰਾਇਣ ਸਿੰਘ ਬਿਲਕੁਲ ਤਿਆਰ ਹੈ ਤੇ ਬੰਦੇ ਆਪਣੇ ਨਾਲ ਸੱਚ ਦੋ ਤਿੰਨ ਗੱਡੀਆਂ ਬਠਿੰਡੇ ਤੋਂ ਆ, ਉਹ ਆਪਾਂ ਨੂੰ ਮਿਲਣਗੀਆਂ ਉੱਥੇ ਜੀਰਕਪੁਰ। ਚਲੋ ਹੁਣ ਮਿਲਦੇ ਆ ਉੱਥੇ ਸਿੱਧਾ ਹੀ। ਚੱਲ ਵੀ ਨਰਾਇਣ ਸਿੰਘ। ਲੈ ਵੀ ਭਲਵਾਨੋ, ਆਪਾਂ ਹੁਣ ਖੜੇ ਆ ਇਸ ਟਾਈਮ ਲੁਧਿਆਣਾ ਟੱਪ ਕੇ ਤੇ ਚੰਡੀਗੜ੍ਹ ਰੋਡ ਤੇ ਖੜ ਗਏ ਆ। ਇੱਥੋਂ ਹੁਣ ਆਪਾਂ ਪੀਨੇ ਚਾਹ। ਅੱਜ ਆਪਾਂ ਚੱਲੇ ਹੈਗੇ ਆ ਸਪੀਤੀ। ਮੈਂ ਦੱਸਿਆ ਵੀ ਆਪਾਂ ਗਰਮੀ 'ਚ ਸਾਰੇ ਜਾਂਦੇ ਆ, ਪਰ ਠੰਡ 'ਚ ਨਹੀਂ ਆਪਾਂ ਕਦੇ ਗਏ ਸੀਗੇ। ਤੇ ਮਨ 'ਚ ਤਮੰਨਾ ਜੀ ਸੀਗੀ ਵੀ ਸਨੋ ਸਨਾਹ ਤੇ ਗੱਡੀ ਚਲਾਉਣ ਦਾ ਜੀ ਜਿਹਾ ਬਹੁਤ ਕਰਦਾ ਹੁੰਦਾ ਸੀਗਾ, ਤੇ ਐਦੂ ਪਹਿਲਾਂ ਕਦੇ ਮੌਕਾ ਜਿਹਾ ਬਣਿਆ ਹੀ ਨਹੀਂਗਾ। ਇੱਥੇ ਅੱਜ ਆਪਾਂ ਪਹੁੰਚਣਾ ਹੈਗਾ ਰਾਮਪੁਰ। ਰਾਮਪੁਰ ਹੈਗਾ ਸ਼ਿਮਲਾ ਨਾਰਕੰਡੇ ਤੋਂ ਅੱਗੇ ਜਾ ਕੇ ਰਾਮਪੁਰ ਆ। ਟੋਟਲ ਪਿੰਡੋਂ ਆਪਣੇ ਸਾਢੇ ਕੁ ਚਾਰ ਸੌ ਕਿਲੋਮੀਟਰ ਦਾ ਸਫ਼ਰ ਆ ਸਾਰਾ। ਅੱਜ ਆਪਾਂ ਉੱਥੇ ਪਹੁੰਚਾਂਗੇ ਤੇ ਬਸ ਹੁਣ ਆਪਾਂ ਇੱਥੇ ਚਾਹ ਪੀਨੇ ਘੁੱਟ ਘੁੱਟ ਤੇ ਫਿਰ ਸਿੱਧਾ ਉਹਨਾਂ ਨੂੰ ਮਿਲਾਂਗੇ ਉੱਥੇ ਜੀਰਕਪੁਰ ਵਾਲੇ ਟੂਲ ਪਲਾਜ਼ੇ ਤੇ। ਨਜ਼ਾਰਾ ਆਊਗਾ ਪੂਰਾ, ਕਿਉਂਕਿ ਪਹਿਲੀ ਵਾਰੀ ਤਜਰਬਾ ਕਰਨਾ ਹੈ। ਉਹ ਦੂਰੋਂ ਸਨੋ ਦੇਖੀ ਆ ਪਹਾੜਾਂ ਪਹੂੜਾਂ ਤੇ ਬਥੇਰੀ, ਪਰ ਗੱਡੀ ਚਲਾਉਣ ਦਾ ਮੌਕਾ ਨਹੀਂ ਮਿਲਿਆ ਕਦੇ ਸਨੋ ਤੇ, ਉਹ ਪਹਿਲੀ ਵਾਰੀ ਮਿਲੂਗਾ। ਤੇ ਜਿਵੇਂ ਦਾ ਹੁਣ ਟੈਂਪਰੇਚਰ ਹੈ ਇਹਨਾਂ ਦੇ ਉੱਥੇ ਮਾਈਨਸ ਵੀਹ ਪੱਚੀ ਤੀਹ ਹੈਗਾ। ਚਲੋ ਦੇਖਦੇ ਚੱਲ ਕੇ ਕੀ ਮਾਹੌਲ ਬਣਦਾ। ਲੈ ਵੀ ਆਪਾਂ ਪਹੁੰਚ ਗਏ ਆ ਮੋਹਾਲੀ, ਤੇ ਮੋਹਾਲੀ ਤੋਂ ਆਪਾਂ ਸਿੱਧਾ ਜਾਵਾਂਗੇ ਜੀਰਕਪੁਰ, ਤੇ ਉੱਥੋਂ ਜਿਹੜਾ ਅਗਲਾ ਟੂਲ ਪਲਾਜ਼ਾ ਉਹ ਉੱਥੇ ਆਪਣਾ ਪੁਆਇੰਟ ਖੜਨਾ ਹੈ, ਉੱਥੇ ਬੰਦੇ ਆਪਾਂ ਨੂੰ ਮਿਲਣਗੇ। ਬਸ ਉਹ ਵੀ ਨੇੜੇ ਹੀ ਆ, ਤਕਰੀਬਨ ਆਪਾਂ ਇਕੱਠੇ ਜਿਹੇ ਹੀ ਪਹੁੰਚ ਜਾਂਗੇ। ਤੇ ਆਪਾਂ ਹੁਣ ਆ ਗਏ ਆ ਸ਼ਿਮਲਾ ਰੋਡ ਤੇ ਚੜ੍ਹ ਗਏ ਆ, ਅੱਗੇ ਚੰਡੀਗੜ੍ਹ ਦੇ ਵਿੱਚ ਦੀ ਹੋ ਗਏ ਸੀ, ਥੋੜ੍ਹਾ ਜਿਹਾ ਕੰਮ ਸੀਗਾ। ਤੇ ਜਿਹੜੇ ਆਪਣੇ ਬੇਲੀ ਆ ਬਠਿੰਡੇ ਵਾਲੇ, ਉਹ ਆਪਣੇ ਨਾਲ ਥੋੜ੍ਹਾ ਜਿਹਾ ਪਹਿਲਾਂ ਪਹੁੰਚ ਗਏ ਆ, ਤੇ ਬਸ ਆਪਾਂ ਵੀ ਚਾਰ ਕੁ ਕਿਲੋਮੀਟਰ ਪਿੱਛੇ ਆ। ਟੂਲ ਪਲਾਜ਼ੇ ਤੇ ਖੜ੍ਹੇ ਆ, ਆਪਣੀ ਵੇਟ ਕਰੀ ਜਾਂਦੇ ਆ, ਤੇ ਬਸ ਮਿਲਦੇ ਆ ਉਹਨਾਂ ਨੂੰ। ਤੇ ਉਹਨਾਂ ਵਿੱਚੋਂ ਬੰਦੇ ਆਪਾਂ ਇੱਕ ਬੰਦੇ ਨੂੰ ਜਾਣਦੇ ਆ, ਤਾਰਾ ਢਿੱਲੋਂ ਨੂੰ, ਬਾਕੀ ਆਪਣੇ ਵਾਸਤੇ ਨਵੇਂ ਆ ਤੇ ਆਪਾਂ ਉਹਨਾਂ ਵਾਸਤੇ ਨਵੇਂ ਆ। ਕੋਈ ਗੱਲ ਨਹੀਂ, ਕਰ ਲੈਂਦੇ ਜਾਣ ਪਛਾਣ ਚੱਲ ਕੇ ਸਾਰਿਆਂ ਨਾਲ। ਚੱਲ ਨਰਾਇਣ ਸਿੰਘ ਖਿੱਚੀ ਚੱਲ ਕਰਾ ਬਿੱਲੂ।
ਬਸ।
ਸੈੱਟ ਆ?
ਸੈੱਟ ਆ, ਸੈੱਟ ਆ।
ਚੱਲ ਫਿਰ। ਲੈ ਵੀ ਆਪਾਂ ਟੋਲ ਪਲਾਜ਼ੇ ਤੇ ਪਹੁੰਚ ਗਏ ਆ ਤੇ ਬੰਦੇ ਆਪਣੇ ਉਹ ਸਾਹਮਣੇ ਖੜੇ ਆ, ਉਹ ਟਰੱਕ ਦੇ ਮੂਹਰੇ ਗੱਡੀ ਲਾਈ ਖੜੀ ਆ। ਇੱਕ ਤਾਂ ਹੈਗੀ ਆ ਥਾਰ ਗੱਡੀ, ਦੂਜੀ ਕਿਹੜੀ ਆ ਨਰਾਇਣ?
ਚੱਲ ਮੈਂ ਲੈ ਵੀ ਬੰਦੇ ਆਪਣੇ ਟੱਕਰ ਗਏ ਆ ਤੇ ਬੰਦੇ ਗੱਡੀਆਂ ਸੀ ਤਿੰਨ ਚਾਰ ਤੇ ਰਹਿ ਗਈਆਂ ਦੋ। ਚਲੋ ਕੋਈ
ਬੰਦੇ ਸਾਡੇ ਥੋੜੇ ਜਿਹੇ ਕੈਨਸਲ ਹੋ ਗਏ ਵਿੱਚੋਂ।
ਹਾਂ, ਚਲੋ ਕੋਈ ਗੱਲ ਨਹੀਂ, ਆਪਾਂ ਦੋ ਹੀ ਬਹੁਤ ਆ।
ਨਹੀਂ, ਆਪਾਂ ਬਹੁਤ ਹੈ ਬੰਦੇ ਤੋਂ ਵੀ ਮੈਂ ਕੀ ਫਿਰ ਨਾ, ਰਹਿ ਅੱਡ ਅੱਡ ਹੋਣ ਲੱਗ ਜਾਂਦੀ ਚੈਨਲ ਸਬਸਕ੍ਰਾਈਬ ਕਰ ਲਿਓ।
ਵਾਧੂ ਵਾਧੂ। ਨਹੀਂ ਨਹੀਂ, ਉਲਝਣ ਵੱਧਦੀ ਆ ਹਾਂ, ਫਿਰ ਵਿਆਹ ਤਾਂ ਬੰਦੀ ਰਲਦੇ।
ਖੈਰ ਮੈਂ ਵੀਡੀਓ ਨਹੀਂ ਬਣਾ ਰਿਹਾ।
ਤਾਰਾ ਢਿੱਲੋਂ। ਤਾਰਾ ਢਿੱਲੋਂ। ਚਲੋ ਵਿੰਦਰਾਇਣ ਸਿੰਘ, ਗਿਆਰਾਂ ਵੱਜ ਗਏ ਮੇਰੇ ਮੇਰੇ ਵੀ ਗਿਆਰਾਂ ਵੱਜ ਗਏ ਵੀਰੇ, ਤੇਰੇ ਵੀ ਗਿਆਰਾਂ ਵੱਜ ਗਏ। ਤਾਂ ਲੈ ਵੀ ਗਿਆਰਾਂ ਵਜੇ ਆਪਾਂ ਤੁਰੇ ਆ ਜੀਰਕਪੁਰ ਵਾਲੇ ਤੋਂ, ਟੂਲ ਪਲਾਜ਼ੇ ਤੋਂ, ਤੇ ਜਿਹੜੇ ਬਠਿੰਡਿਓਂ ਦੋ ਤਿੰਨ ਗੱਡੀਆਂ ਆਉਣੀਆਂ ਸੀ, ਉਹ ਬੰਦਿਆਂ ਦਾ ਫਿਰ ਕੈਂਸਲ ਹੋ ਗਿਆ ਕੰਮ, ਤੇ ਇੱਕ ਹੀ ਗੱਡੀ ਆਈ ਹੈ। ਤਿੰਨ ਜਾਣੇ ਉਹ ਆ ਤੇ ਦੋ ਅਸੀਂ ਆ। ਅਸੀਂ ਤਿੰਨਾਂ ਨੇ ਆਉਣਾ ਸੀ, ਸਾਡੇ ਚੋਂ ਇੱਕ ਦਾ ਕੈਂਸਲ ਹੋ ਗਿਆ, ਉਧਰ ਤਾਂ ਗੱਡੀਆਂ ਕੈਂਸਲ ਹੋ ਗਈਆਂ। ਨਹੀਂ ਚੱਲ ਵਧੀਆ, ਬਾਹਲੇ ਜਾਣਿਆਂ ਨਾਲ ਵੀ ਸੈਟਿੰਗ ਕਰਨੀ ਔਖੀ ਹੋ ਜਾਂਦੀ ਹੈ, ਅੱਡੋ ਅੱਡ ਸਲਾਹਾਂ ਦਿੰਦੇ ਆ। ਇੰਨਾ ਕੁ ਕੰਮ ਸੈੱਟ ਹੈ, ਉਹ ਆਪਣੀ ਗੱਲ ਮੰਨ ਲੈਣਗੇ ਤੇ ਆਪਾਂ ਉਹਨਾਂ ਦੀ ਗੱਲ ਮੰਨ ਲੈਣੀ ਆ, ਤੇ ਇਸ ਕਰਕੇ ਕੰਮ ਆਪਣਾ ਸਹੀ ਰਹੂਗਾ। ਤੇ ਬਾਕੀ ਬਈ ਜਿੱਥੇ ਆਪਾਂ ਚੱਲੇ ਆ ਨਾ, ਸਨੋ ਰਾਤ ਬਹੁਤ ਪਈ ਉੱਥੇ ਦੇ, ਤੇ ਕੰਮ ਅੱਜ ਵੀ ਪੈਣ ਦੇ ਪੂਰੇ ਅਸਾਰ ਹੈ, ਤੇ ਕੰਮ ਥੋੜਾ ਜਿਹਾ ਹੋਊਗਾ ਤਾਂ ਔਖਾ ਹੀ, ਪਰ ਕੋਈ ਗੱਲ ਨਹੀਂ। ਪ੍ਰਬੰਧ ਆਪਣੇ ਕੋਲ ਸਾਰੇ, ਤੇ ਕੀ ਕੀ ਪ੍ਰਬੰਧ ਆ ਗਾਂਹ ਜਾ ਕੇ ਜਿੱਥੇ ਗੱਡੀ ਰੋਕੀ ਨਾ ਉੱਥੇ ਵਿਖਾਵਾਂਗੇ ਕੱਢ ਕੇ ਵੀ ਕਿੰਨੇ ਤਕੜੇ ਪ੍ਰਬੰਧ ਕਰਕੇ ਚੱਲੇ ਆ ਕੀ ਆਪਾਂ, ਹਨਾ? ਮੇਰਾ ਪਹਿਲੀ ਵਾਰ ਇੰਨਾ ਪ੍ਰਬੰਧ ਆ ਆਪਣਾ।
ਵਾਕੀ ਟੋਕੀ ਗਾਂਹ ਵਾਲੀ ਗੱਡੀ।
ਹਾਂ, ਤੇ ਆ ਆਪਾਂ ਵਾਕੀ ਟੋਕੀ ਪਏ ਸੀ ਆਪਣੇ ਕੋਲੇ, ਇਹ ਵੀ ਲੈ ਲਏ। ਚਾਰ ਸੈੱਟ ਆ, ਦੋ ਉਹਨਾਂ ਨੂੰ ਦੇ ਤੇ ਦੋ ਆਪਣੇ ਕੋਲੇ ਆ। ਇਹ ਨਾਲ ਗੱਲਬਾਤ ਕਰਨੀ ਸੌਖੀ ਰਹਿੰਦੀ ਹੈ, ਫੋਨ ਫਾਨ ਜਾਂ ਲਾਉਣਾ ਵਾਰ-ਵਾਰ ਔਖਾ ਹੋ ਜਾਂਦਾ। ਬੋਲਣਾ ਕੁਛ ਤੁਹਾਡੇ ਨਾਲ ਦਾ ਇੱਕ ਬੰਦਾ ਥੋੜਾ ਜਿਹਾ ਡਾਊਨ ਹੋ ਗਿਆ, ਵਾਰ-ਵਾਰ ਗੱਡੀਆਂ ਰੋਕਣੀਆਂ ਪੈਂਦੀਆਂ ਉਹਦੇ ਕਰਕੇ। ਚਲੋ ਕੋਈ ਗੱਲ ਨਹੀਂ। ਕਿੱਥੇ ਆ ਕੇ ਦੇਣਾ ਆਪਾਂ ਇਹ?
ਇਹ ਸ਼ਹਿਰ ਹੈਗਾ ਇਹ।
ਕਿਹੜਾ ਸ਼ਹਿਰ ਹੈ ਦੱਸ? ਸੋਲਨ ਤਾਂ ਨਹੀਂ?
ਨਹੀਂ, don't care Jatt, don't care.
ਇਹ ਕਿਹੜਾ ਸ਼ਹਿਰ ਹੈ ਕਿ ਜੱਟ don't care. ਠੀਕ ਹੈ, ਚੱਲ ਲੈ ਵੀ ਆਪਾਂ ਬਸ ਸ਼ਿਮਲੇ ਤੋਂ ਥੋੜਾ ਜਿਹਾ ਹੀ ਪਿੱਛੇ ਆ। ਫਿਰ ਆਪਣਾ ਟਾਰਗੇਟ ਹੈਗਾ ਅੱਜ ਰਾਮਪੁਰ ਬਸ਼ਹਿਰ ਜਾਣ ਦਾ, ਤੇ ਇਦੋਂ ਆਪਾਂ ਇਦੋਂ ਪਹਿਲਾਂ ਹੁਣ ਤੱਕ ਬਸ ਸ਼ਿਮਲਾ ਤੇ ਕੁਫਰੀ ਤੱਕ ਗਏ ਆ। ਕੁਫਰੀ ਤੋਂ ਗਾਂਹ ਆਪਾਂ ਜਾਣਾ ਪਹਿਲੀ ਵਾਰ, ਤੇ ਉਹ ਆਪਣੇ ਵਾਸਤੇ ਨਵੀਂ ਚੀਜ਼ ਹੋਊਗੀ। ਇੱਥੇ ਤਾਂ ਰੱਟੇ ਜਿਹੇ ਲੱਗੇ ਪਏ ਆ, ਇੰਨਾ ਕਿਸਾਨਾਂ ਜਾਂ ਤਾਂ ਵਾਹਵਾ ਵਾਰੀ ਆ ਗਏ ਆ ਆਪਾਂ, ਤੇ ਥਾਰਾਂ ਥੂਰਾਂ ਵਾਹਵਾ ਜਾਈ ਜਾਂਦੀਆਂ। ਮਾਹੌਲ ਪੂਰਾ ਸੋਹਣਾ, ਨਜ਼ਾਰੇ ਆ, ਮੌਸਮ ਬੋਰਾ ਵਧੀਆ ਨਾ ਰਹਿਣਾ।
ਮੌਸਮ
ਮੌਸਮ ਬਹੁਤ ਵਧੀਆ, ਧੁੱਪ ਵੀ ਆ, ਠੰਡ ਵੀ ਆ, ਆਨੰਦ ਆਈ ਜਾਂਦਾ।
ਠੀਕ ਆ ਜੀ।
ਲੈ ਵੀ ਆਪਾਂ ਪਹੁੰਚ ਗਏ ਵੀ ਸ਼ਿਮਲਾ ਆ ਗਿਆ ਕਹਿੰਦੇ ਸ਼ਿਮਲਾ, ਪਰ ਹੁਣ ਸ਼ਿਮਲੇ ਦਾ ਕੋਈ ਚਾਅ ਜਿਹਾ ਨਹੀਂ ਚੜ੍ਹਦਾ, ਕਿਉਂਕਿ ਹੁਣ ਸ਼ਿਮਲੇ ਆਪਾਂ ਨਾ ਰੁਕਣਾ ਨਾ ਕੁਛ, ਹੁਣ ਇੱਥੇ ਐਂ ਲੱਗਦਾ ਵੇਖਣ ਨੂੰ ਹੈਗਾ। ਆਪਣਾ ਟਾਰਗੇਟ ਥੋੜ੍ਹਾ ਜਿਹਾ ਵੱਡਾ, ਦੂਰ ਆ ਕੰਮ। ਇੱਥੋਂ ਨਾਰਕੰਡਾ ਹੈਗਾ ਸੱਤਰ ਕਿਲੋਮੀਟਰ ਤੇ ਆਪਾਂ ਜਾਣਾ ਉਦੋਂ ਵੀ ਅੱਗੇ ਰਾਮਪੁਰ। ਚਲੋ ਦੇਖਦੇ ਹਾਂ, ਜੇ ਨਾਰਕੰਡੇ ਟਾਈਮ ਨਾਲ ਪਹੁੰਚ ਗਏ ਤਾਂ ਅਗਲਾ ਫੈਸਲਾ ਅਗਾਂਹ ਕਰਾਂਗੇ, ਨਹੀਂ ਤਾਂ ਪਰ ਆਪਾਂ ਨਾਰਕੰਡੇ ਵੀ ਰੁਕ ਸਕਦੇ ਹਾਂ, ਐਡੀ ਗੱਲ ਨਹੀਂ ਕੋਈ। ਮੌਕਾ ਦੇਖਾਂਗੇ ਕੀ ਬਣਦਾ। ਤੇ ਦੋ ਵੱਜ ਗਏ ਆ, ਇੱਕ ਪੰਜਾਹ, ਦੋ ਹੀ ਹੋ ਗਏ। ਠੀਕ ਆ। ਸ਼ਿਮਲੇ ਹੁਣੀ ਟ੍ਰੈਫਿਕ ਨਾਲ ਉਹ ਭਰੇ ਪਏ ਆ, ਬਾਹਲਾ ਟ੍ਰੈਫਿਕ ਹੋਇਆ ਖੜਾ। ਕਿੱਡੀ ਵੱਡੀ ਬੱਸ ਕਿੱਧਰ ਲਈ ਫਿਰਦਾ ਬਾਬਾ, ਸਾਡੀ ਤਾਂ ਗੱਡੀ ਲੰਘਦੀ ਦੀਂਦੀ ਇੱਥੋਂ ਦੀ। ਇਹ ਡਰਾਈਵਰ ਜਿਹੜਾ ਰਾਤੇ ਰੂਟ ਤੇ ਜਮਾਂ ਨਹੀਂ ਰਹਿਣਾ ਇਹ।
Welcome to
ਇਹ ਆ ਇਹ ਪੁਰਾਣੀ ਟਰਨ ਲਾਣਾ ਨਾ ਰਹਿਣਾ, ਨਾਲ ਦੀ ਇਹਨਾਂ ਨਵੀਂ ਬਣੀ ਆ। ਲਾਈਟਾਂ ਜਗਾਈਏ। ਆ ਇਹਦੇ ਵਿੱਚ ਵੀ ਜਾਮ ਲੱਗਾ ਪਿਆ, ਕੀ ਚੱਕਰ ਹੈ? ਇਹ ਤਾਂ ਵਨ ਵੇ ਇਹਨਾਂ ਨੇ।
ਗੁਫਾ ਦੇ ਵਿੱਚ ਵੀ ਜਾਮ।
ਓਏ ਆਹ ਲਈ ਫਿਰਦਾ ਇੱਕ ਰੇਹੜੀ ਜੀ ਪੁੱਠੇ ਪਾਸੇ, ਆ ਰੇਹੜੀ ਜਿਹੀ ਵਾਲਾ।
ਮੈਂ ਕਿਹਾ ਗੁਫਾ ਦੇ ਵਿੱਚ ਵੀ ਜਾਮ ਲੱਗ ਗਿਆ।
ਨਾਰਕੰਡਾ ਹੈਗਾ ਇੱਥੋਂ ਪੰਜਾਹ ਕਿਲੋਮੀਟਰ ਤੇ ਚਾਹ ਨਹੀਂ ਪੀਤੀ ਸੀ ਅੱਜ ਸਵੇਰੇ, ਇੱਕ ਵਾਰ ਵੀ ਪੀਤੀ ਆ ਬਸ। ਚਾਹ ਪੀਣ ਦਾ ਮੂਡ ਸੀਗਾ ਤੇ ਚਾਹ ਦਾ ਸਮਾਨ ਜਿਹੜੀ ਗੱਡੀ 'ਚ ਪਿਆ ਉਹ ਸਾਡੀ ਡਿੱਗੀ ਨਹੀਂ ਖੁੱਲਦੀ ਪਈ ਹੁਣ। ਕਿਵੇਂ ਆ, ਬਣੀ ਗੱਲ ਕੋਈ? ਅੰਦਰੋਂ ਵੀ ਨਹੀਂ ਖੁੱਲਦੀ, ਬਾਹਰੋਂ ਵੀ ਨਹੀਂ ਖੁੱਲਦੀ।
ਵਿੰਡੋ ਲੌਕ ਹੋ ਗਈ ਹੈ ਸਾਹਿਬ ਜੀ।
ਸਮਾਨ ਅਗਲੇ ਪਾਸੇ ਦੀ ਕੱਢ ਲਈਏ ਫਿਰ, ਹੋਰ ਕੀ ਹੈ। ਜਿਹੜਾ ਚਾਹੀਦਾ ਸਮਾਨ ਉਹ ਕੱਢ ਲਈਏ, ਅਗਲੀ ਵਾਰ ਬਾਰੀ ਵੇ ਦੀ ਕੱਢ ਲਈਏ।
ਕਰੋ ਕੁਛ ਤਾਂ ਕਰੋ।
ਰਾਣਾ ਤੂੰ ਕਰ ਕੋਸਾ, ਲੋਕ ਹੀ ਨਹੀਂ ਖੁੱਲਦਾ ਯਾਰ।
ਕਰੀ ਬਈ
ਨਾਰਾਇਣ ਫਿਰ ਕੀ ਕੀ ਪਾਤਾ? ਮਲੱਠੀ ਪਾਤੀ, ਇਲਾਇਚੀ ਪਾਤੀ, ਗੁੜ ਪਾਤਾ, ਖੰਡ, ਵਾਲੀਆਂ ਵੈਰਾਈਟੀਆਂ ਪਾ ਦੀਆਂ ਆਪਣਾ।
ਇਲਾਇਚੀ, ਗੁੜ।
ਮੜੇ ਘਰੇ ਜਾ ਕੇ ਚਾਹ ਤੈਨੂੰ ਸਵਾਦ ਲੱਗਿਆ ਨਹੀਂ ਕਰਨੀ।
ਆਹ ਰਸੋਈ ਵਾਲਾ ਕੰਮ ਪੂਰਾ ਬਣ ਜਾਣਾ।
ਓਏ ਇੱਧਰ ਦੇਖਿਓ।
ਲੈ ਵੀ ਠੰਡ ਹੋ ਗਈ ਵਾਹਵਾ ਜ਼ਿਆਦੇ ਇੱਥੇ, ਟੋਪੀ ਵੀ ਲੈਣੀ ਪੈ ਗਈ ਤੇ ਕੋਟ ਕਾਟ ਪਾ ਲਿਆ ਤੇ ਚਾਹ ਚੋ ਪੀ ਲਈ ਆਪਾਂ, ਆਪ ਬਣਾਇਆ ਦੁੱਧ ਦੁੱਧ ਵਧੀਆ ਸੀ, ਮਾਹੌਲ ਪੂਰਾ ਸੋਹਣਾ ਬਣ ਗਿਆ ਜੀ।
ਹੈਲੋ।
ਹੁਣ ਚੱਲਦੇ ਆਪਾਂ ਨਾਰਕੰਡੇ।
ਨਹੀਂ ਜੀ, ਮੈਂ ਬਾਹਰ ਸੀਗਾ ਜੀ।
ਟਾਰਗੇਟ ਤਾਂ ਆਪਣਾ ਸੀਗਾ ਰਾਮਪੁਰ। ਨਾਰਕੰਡੇ ਜਾ ਕੇ ਫੈਸਲਾ ਕਰਾਂਗੇ ਵੀ ਜੇ ਟਾਈਮ ਲੱਗਾ ਤਾਂ ਨਾਰਕੰਡੇ ਤੋਂ ਬਾਅਦ ਜਾਵਾਂਗੇ, ਤਾਂ ਨਹੀਂ ਫਿਰ ਅੱਜ ਨਾਰਕੰਡੇ ਰੁਕ ਜਾਂਗੇ। ਚਲੋ ਵੀ ਭਲਵਾਨੋ ਕਰਾਂ। ਮੈਂ ਵੀ ਆਹ ਜਿਹੜਾ ਆਪਾਂ ਜੰਤਰ ਲੈ ਕੇ ਆਏ ਨਾਲ ਵਾਕੀ ਟਾਕੀ, ਬਹੁਤ ਕੰਮ ਦੀ ਚੀਜ਼ ਆ ਯਾਰ। ਮਿੰਟ ਮਿੰਟ ਤੇ ਕੋਈ ਤੁਰੇ ਜਾਂਦੇ, ਇੱਕ ਦੂਜੇ ਨਾਲ ਗੱਲਬਾਤ ਕਰਨੀ ਆ ਤੇ ਵਧੀਆ ਆਰਾਮ ਨਾਲ ਗੱਲ ਹੋਈ ਜਾਂਦੀ। ਨਹੀਂ ਤਾਂ ਐਵੇਂ ਫੋਨ ਲਾਓ, ਫੋਨ ਲੱਗਦਾ ਨਹੀਂ, ਦੂਜੇ ਨੂੰ ਪਤਾ ਲੱਗਦਾ ਨਹੀਂ, ਜਾਂ ਲਾਈਟਾਂ ਮਾਰੀ ਜਾਓ, ਹਾਰਨ ਮਾਰੀ ਜਾਓ, ਖੜ੍ਹ ਜਾ, ਸੁਣ ਲਾ। ਵਧੀਆ ਚੀਜ਼ ਆ ਕੁੱਲ ਮਿਲਾ ਕੇ, ਇਹ ਚੀਜ਼ ਸਫ਼ਰ 'ਚ ਵਧੀਆ ਰਹਿੰਦੀ ਆ।
ਹਾਂਜੀ ਹਾਂਜੀ, ਲਓ ਜੀ, ਪਹਿਲੀ ਪਹਿਲੀ ਸਨੋ ਨਕਲੀ ਜੀ ਲੱਗਦੀ ਥੋੜੀ ਜੀ, ਪਰ ਇਹ ਇੱਥੇ ਹੁੰਦੀ ਹੋਈ ਜਾਂਦਾ ਨਾ ਅੱਗੇ ਵੀ।
ਇਹਦਾ ਆਰਟੀਫੀਸ਼ੀਅਲ ਜੀ ਹੁੰਦੀ ਜਿਵੇਂ। ਹਾਂ, ਪਰ ਇੱਥੇ
ਇਹ ਜਗ੍ਹਾ ਨਾ ਧੁੱਪ ਧੁੱਪ ਨਹੀਂ ਪੈਂਦੀ ਗੀ, ਜੰਮੀ ਰਹਿੰਦੀ ਇਹ।
ਹਾਂ, ਤਾਂ ਹੀ ਜਾਗ ਜੇ ਇੱਥੇ ਖੜੇ ਰਹਿੰਦੇ ਆ ਨਾ।
ਹਾਂ, ਆਪਾਂ ਜਾਣਾ ਹੁਣ ਸਨੋ ਦੇ ਟਿੱਬਿਆਂ ਤੇ। ਇੰਨੀ ਕੁ ਸਨੋ ਨਾਲ ਆਪਣਾ ਕੀ ਬਣਨਾ ਹੁਣ, ਇਹ ਨਾ ਸ਼ੱਕੀ ਹੋ ਗਿਆ ਅਜਗੇ। ਮੈਂ ਵੀ ਆਖਿਆ ਮੈਂ ਕੁਫਰੀ ਦੇ ਕੋਲੇ ਵੀ ਬਰਫ਼ ਵਾਹਵਾ ਪਈ ਆ, ਜਿਹਨੇ ਬਾਹਲੀ ਦੂਰ ਨਹੀਂ ਜਾਣਾ ਤੇ ਬਰਫ਼ ਦਾ ਵੇਖਣਾ, ਇੱਥੇ ਵੀ ਡੰਗ ਜਾ ਉਹਦਾ ਸਰ ਸਕਦਾ ਹੈ। ਇੰਨੀ ਕੁ ਬਰਫ਼ ਨਾਲ ਚੱਲ ਜੂਗਾ ਮੁੰਨ ਰਹਿਣ,
ਚੱਲ ਜੋ ਤੇ ਕਿੰਨੀ ਪੈਣੀ
ਚੱਲ ਜੂਗਾ, ਏਡੀ ਕਿਹੜੀ ਗੱਲ ਆ, ਜਿਹਨੇ ਹਨਾ ਸਰ ਜੂਗਾ ਡੰਗ ਘੱਟ ਖਰਚੇ ਨਾਲ।
ਗਲਾਸ।
ਲੈ ਵੀ ਭਲਵਾਨੋ, ਆਪਾਂ ਆ ਗਏ ਜੀ ਨਾਰਕੰਡਾ ਤੇ ਬਰਫ਼ ਇੱਥੇ ਵਾਹਵਾ ਪਈ ਆ। ਚੰਗਾ ਮਾਹੌਲ ਆ ਇੱਥੋਂ ਦਾ ਵੀ, ਠੰਡ ਪੂਰੀ ਆ। ਠਰੀ ਜੇ ਜਾਂਦੇ ਆ, ਠਰੀ ਜੇ ਇੱਧਰ ਆ ਜਾਂਦੇ ਆ। ਆ ਤਾਂ ਯਾਰ ਜਮਾ ਸੱਜਰੀ ਲੱਗਦੀ ਵੇਖਣ ਨੂੰ, ਸੋਹਣਾ ਮਾਹੌਲ ਬਈ। ਇੱਥੇ ਆਪਾਂ ਰੁਕਾਂਗੇ, ਬਸ ਖਾਣੇ ਪੀਣੇ ਆ। ਜਾਣਾ ਤਾਂ ਆਪਾਂ ਰਾਮਪੁਰ ਤੱਕ ਸੀ, ਪਰ ਆਪਣਾ ਇੱਕ ਬੰਦਾ ਥੋੜਾ ਜਿਹਾ ਬਿਮਾਰ ਆ, ਢਿੱਲਾ। ਨਰਾਇਣ ਨੂੰ ਦਿੰਦਾ ਦਵਾਈ ਦਵਾਈ, ਕਾਇਮ ਕਰਦੇ ਆ ਉਹਨੂੰ, ਫਿਰ ਅੱਜ ਰੈਸਟ ਕਰਾਂਗੇ ਤੇ ਕੱਲ ਨੂੰ ਫਿਰ ਅੱਗੇ ਚੱਲਦੇ ਆ, ਲੱਭਦੇ ਆ ਕਮਰਾ ਕੁਮਰਾ ਕੀ ਹਿਸਾਬ ਕਿਤਾਬ ਆ। ਪਰ ਬਰਫ ਵਾਲਾ ਹਿਸਾਬ ਤਾਂ ਪੂਰਾ ਵਧੀਆ ਹੀ ਆ। ਐਵੇਂ ਇੱਥੇ ਵੀ ਪਈ ਆ ਥੋੜੀ ਜਿਹੀ ਰੱਖੀ। ਲੈ ਵੀ ਇੱਥੇ ਰੂਮ ਮਿਲ ਗਿਆ ਆਪਾਂ ਨੂੰ। ਆਹ ਲਾਤੀਆਂ ਗੱਡੀਆਂ ਤੇ ਹੁਣ ਚੱਲਦੇ ਆਪਾਂ ਅੰਦਰ ਤੇ ਠੰਡ ਹੋ ਗਈ ਪੂਰੀ। ਕਿੰਨਾ ਟੈਂਪਰੇਚਰ ਰਹਿਣ ਰਾਤ ਨੂੰ ਮਾਈਨਸ ਚਾਰ ਆਂਦੇ ਅੱਜ।
ਹਾਂ, ਠੰਡ ਪੂਰੀ ਹੈ ਵੀਰੇ। ਹਾਂ, ਨਹੀਂ, ਮੈंने ਸੱਤ,
ਸੱਤ ਸੱਤ
ਮਾਈਨਸ ਸੱਤ।
ਮੈंने ਛੇ ਤੋਂ ਸੱਤ ਇੱਥੇ ਆ।
ਹਾਂ, ਉਹ ਤਾਂ ਦੇਖ ਜਾਂਦੀ ਬਸ, ਉਹ ਤਾਂ ਵਾਧੂ ਵਾਧੂ ਦੇਖ ਲਈ ਆ।
ਬਾਕੀ ਆ ਦਿਖਾਓ ਮਾੜੀ ਮੋਟੀ ਵੀ ਬਰਫ਼ ਬਰਫ਼ ਪੈ ਰਹੀ ਹੈ ਪੂਰੀ। ਤੇ ਮੈਨੂੰ ਇੱਕ ਐਂ ਦੱਸੋ ਵੀ ਤੁਸੀਂ ਆਹ ਰੰਗ ਕਿੱਥੋਂ ਲੈ ਕੇ ਆਏ ਹੋ?
ਇਹ ਨਾਲ ਹੀ ਆਇਆ।
ਇਹ ਨਾਲ ਇਹ ਕਿੱਟ, ਇਹ ਜਿਹੜੀ ਕਿੱਟ
ਮੈਂ ਕੈਮਰੇ ਦਿਖਾਓ।
ਨਹੀਂ, ਇਹ ਨਾਲ ਹੀ ਆਉਂਦਾ, ਨਾਲ ਹੀ ਆਉਂਦਾ,
ਆਉਂਦੀ ਹੈ ਨਾ, ਇਹ ਉਹਦੇ ਨਾਲ ਆਉਂਦਾ।
ਕਿੱਟ ਚ ਆਉਂਦਾ ਹੈ? ਤੁਹਾਨੂੰ ਫਿਰ ਮੈਂ ਦੇਊਂਗਾ ਫਿਰ ਤੁਹਾਨੂੰ।
ਨਾਲ ਹੀ ਆਉਂਦਾ ਇਹ।
ਆ ਫੁੱਲ ਗਏ।
ਹਾਂ, ਲੈ ਵੀ ਆਹ ਵਿਊ ਇਧਰ ਨਜ਼ਾਰਾ ਹੀ ਬਣਿਆ ਪਿਆ। ਲੈ ਸੋਹਣਾ ਵਿਊ ਆ ਬਈ ਇੱਥੇ ਵੀ, ਪਰ ਠੰਡ ਬਹੁਤ ਹੈ। ਠੰਡ ਤਾਂ ਇੰਨੀ ਹੈ ਨਾ, ਯਾਨੀ ਕਿ ਰਾਤ ਨੂੰ ਮਾਈਨਸ ਸੱਤ ਡਿਗਰੀ ਤੱਕ ਟੈਂਪਰੇਚਰ ਹੋਣ ਦੀ ਪੂਰੀ ਪੂਰੀ ਸੰਭਾਵਨਾ ਹੈ। ਨਰਾਇਣ ਸਿੰਘ ਆ ਗਿਆ। ਹਟ ਕਿਵੇਂ ਠੰਡ
ਮੈਂ ਕਿਹਾ ਬਾਈ ਹੱਡ ਕੰਮ ਹੋਣੀ।
ਆ? ਤੇ ਫਿਰ ਠ- ਠੰਡ ਵੇਖਣ ਆਏ ਆ, ਬਰਫ਼ ਦੇਖਣ ਆਏ ਆ ਬਈ, ਠੰਡ ਤਾਂ ਲੱਗੂ ਫਿਰ। ਹੈਂ, ਕਮਰਾ ਤਾਂ ਜਿਵੇਂ ਵਿਆਹ ਵਾਲਾ ਕਮਰਾ ਹੁੰਦਾ ਐਡਾ ਮਿਲ ਗਿਆ ਆਪਾਂ ਨੂੰ ਵੱਡਾ। ਲਿਆ ਭਰਾਵਾ, ਠੰਡ ਲੱਗੀ ਜਾਂਦੀ ਤੇ ਤਿੰਨ ਤਿੰਨ ਰਜਾਈਆਂ ਲਈਆਂ, ਰੋਟੀਆਂ ਠਰ ਤਾਂ ਨਹੀਂ ਗਈਆਂ।
ਇੱਥੇ ਆਓ,
ਆ ਗਏ ਆ ਗਏ ਆ ਗਏ ਆ ਗਏ ਆ ਗਏ ਆ ਗਏ ਆ ਗਏ। ਲੈ ਬਈ, ਮੁੰਡਿਆਂ ਨੂੰ ਭੁੱਖ ਲੱਗੀ ਪਈ ਸੀ ਤੇ ਰੋਟੀਆਂ ਢੀਕੀ ਜਾਂਦੇ ਸੀ।
दाल बहुत स्वाद, दाल की वजह से हमने रोटी और मंगा।
अभी
हाँ, ये इधर
ਦਾਲ ਤੇ ਰੋਟੀ ਸਵਾਦ ਵਾਹਵਾ ਲੱਗੀ ਤੇ ਤਾਂਹੀਓ ਆਪਾਂ ਦੁਬਾਰਾ
आप यही ले जाओ, ये वाली ट्रे ले जाओ।
नहीं, प्लेट्स प्लेट्स नीचे ही हो गया।
ਮੰਗਾ ਲਈ ਹੈ।
प्लेट्स
ਬਸ ਹੁਣ ਖਾ ਖੂ ਕੇ।
नहीं नहीं, आ कर लो ना,
हो जाएगा काम हमारा प्लेट्स का।
ਆ ਲੈ ਜੀ।
आ रख लो, रख लो,
ਰੌਲਾ ਪੈ ਗਿਆ ਬਈ ਭਾਂਡਿਆਂ
आ
आ लो, आ लो,
ਦਾ।
फड़ा दो।
आ लो, आ लो, आ लो, आ भी ले लो।
ਆ ਚੱਕ, ਆ ਚੱਕ ਤੇ ਆ ਚੱਕ।
आ दो, ये रख लो इसको,
नहीं, आ चाहिए होगी, सामान रखेंगे ना।
चलो रख लो।
इसको इसके ऊपर ही रख दो एक प्लेट।
हाँ
ਇਹਦੇ ਤਾਂ ਹਨੇਰਾ ਹੀ ਬਹੁਤ ਆ, ਆਪਦਾ ਤਾਂ ਮੂੰਹ ਹੀ ਨਹੀਂ ਨਾ ਮੈਨੂੰ ਤਾਂ ਕੋਈ।
ਹਾਂ, ਲਓ ਬਾਈ, ਰੋਟੀ ਆ ਗਈ। ਹੋਟਲ ਹੈਗਾ ਵਿਜੇ ਏਜੰਸੀ ਤੇ ਦਾਲ ਜ਼ਰੂਰ ਟਰਾਈ ਕਰਿਓ, ਇਹਨਾਂ ਦੀ ਬਹੁਤ ਵਧੀਆ ਦਾਲ ਹੈ ਤੇ ਰੋਟੀਆਂ ਵੀ ਖੈਰ ਵਧੀਆ ਏ।
ਹਾਂ, ਸਹੀ ਗੱਲ।
ਜਦੋਂ ਹਾਂ, ਜਦੋਂ ਅ, ਨਾਰਕੰਡਾ ਮਾਰਕੀਟ ਤੋਂ ਉਤਰੋਗੇ ਨਾ, ਅ, ਉਤਰ ਕੇ ਪੈਟਰੋਲ ਪੰਪ ਤੋਂ ਅਗਲਾ ਹੋਟਲ ਹੈ।
ਰੋਟੀ ਹਲਕੀ ਜੀ ਹੈ ਨਾ। ਹਾਂ।
ਤੇ ਹਾਂ, ਜੇ ਕਿਤੇ ਇੱਧਰ ਨੂੰ ਆ ਰਹੇ ਹੋ ਤਾਂ ਸਟੇ ਇੱਥੇ ਜ਼ਰੂਰ ਕਰਿਓ ਤੇ ਚੈਨਲ ਨੂੰ ਲਾਈਕ, ਸ਼ੇਅਰ ਤੇ
ਹੂੰ, ਇਹ ਬਹੁਤ ਦਾਲ ਵਾਕਿਆ ਹੀ ਯਾਰ। ਹਾਂ ਬਿਲਕੁਲ, ਮੈਨੂੰ ਤਾਂ ਦਾਲ,
ਪਾਂਡਾ ਹੋਟਲ ਦੇ ਪਾਂਡਾ ਹੋਟਲ ਦੇ ਆਪੋਜ਼ਿਟ ਆ।
ਸਬਸਕ੍ਰਾਈਬ ਕਰ ਦਿਓ।
ਹਾਂ ਦਾਲ ਵਾਕਈ ਪੰਜਾਬ ਆਪਣੀ ਪੰਜਾਬ ਚ ਬਣਾਉਂਦੇ ਦਾਲ ਨਾ ਜਮਾ ਉਹ ਹੈ।
ਇਹ ਮਾਈਕ ਦੀ ਤਾਰ ਨਹੀਂ ਲਾਈ?
ਨਹੀਂ, ਹੁਣ ਮੈਂ ਉਹ ਉਹ ਜਦੋਂ ਆਪਾਂ ਵਾਇਰਲੈਸ ਲਾਉਂਦੇ ਉਦੋਂ ਲੋੜ ਪੈਂਦੀ, ਉਹ ਨਹੀਂ ਕੋਈ ਲੋੜ ਹੁਣ।
ਅੱਛਾ, ਉਹ ਡਾਇਰੈਕਟ ਕਰਦੇ ਆ। ਅੱਛਾ ਅੱਛਾ, ਠੀਕ।
ਹਾਂ ਚਲੋ ਫਿਰ ਛਕੀਏ ਹੁਣ, ਠਰ ਜੇ ਕਿਤੇ।
ਹਾਂ, ਸੁਬਾਹ ਮਿਲਦੇ ਆ।
ਹੋਰ।